ਕਿ ਅੱਜ ਦੇ ਜਿਹੜੇ ਹੁਕਮਰਾਨ ਨੇ, ਉਹ ਕਿੱਦਾਂ ਇੱਕ ਕਿਸਮ ਦੀ, ਮੈਂ ਸਪਸ਼ਟ ਕਹਾਂਗਾ ਕਿ ਉਹ ਇੱਕ ਆਪਣੇ ਧਰਮ ਨੂੰ, ਆਪਣੇ ਧਰਮ ਦੀ ਸਰਕਾਰ ਇੱਥੇ ਔਰ ਇੱਥੇ ਧਰਮ ਦਾ ਰਾਜ ਸਥਾਪਿਤ ਕਰਨ ਜਾ ਰਹੇ ਨੇ। ਔਰ ਉਸ ਦੇ ਨਾਲ ਨਾਲ ਉਹ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਔਰ ਸਾਡੀ ਜੋ ਸਿੱਖ ਕੌਮ ਹੈ, ਉਸ ਨੂੰ ਵੀ ਮੈਂ ਸਮਝਦਾ ਕਿਤੇ ਨਾ ਕਿਤੇ ਉਸ ਨੂੰ ਵੀ ਕਮਜ਼ੋਰ ਕਰਨ ਦੀ ਔਰ ਲਗਾਤਾਰ ਉਸ ਤੇ ਵੀ ਹਮਲੇ ਹੋ ਰਹੇ ਨੇ। ਇਹ ਜਿਹੜੇ ਸਿੰਘ ਸਾਹਿਬ, ਅਗਰ ਉਹਨਾਂ ਨੇ, ਇਹ ਸਿੰਘ ਸਾਹਿਬ ਜਦ ਤੱਕ ਉਹਨਾਂ ਦੇ ਨਾਲ ਚੱਲ ਰਹੇ ਸਨ, ਉਸ ਵਕਤ ਵੀ ਲਗਾਤਾਰ ਸਭ ਕੁਝ ਘਾਣ ਹੋ ਰਿਹਾ ਸੀ, ਸਾਡੇ ਨਾਲ ਸਾਡਾ ਨੁਕਸਾਨ ਹੋ ਰਿਹਾ ਸੀ, ਸਾਡੇ ਤੇ ਹਮਲੇ ਹੋ ਰਹੇ ਸਨ। ਮੈਂ ਇਹ ਵੀ ਸਵਾਲ ਕਰਦਾ ਕਿ ਇਹਨਾਂ ਸਿੰਘ ਸਾਹਿਬਾਂ ਨੂੰ ਇਹ ਉਸ ਵਕਤ ਕਿਉਂ ਨਹੀਂ ਬੋਲੇ? ਜਿਹੜੀ ਸਾਡੀ ਕੌਮ ਦੀ ਵਿਧੀ ਸੀ, ਜਿਹੜਾ ਸਾਡਾ ਸਰਬੱਤ ਖਾਲਸਾ ਦੇ ਬਣੇ ਹੋਏ ਸਾਡੇ ਸਿੰਘ, ਸਾਡੇ ਜਿਹੜੇ ਜਥੇਦਾਰ ਸਾਹਿਬ ਨੇ, ਜਦ ਤੱਕ ਅਸੀਂ ਉੱਥੇ ਨਹੀਂ ਆਵਾਂਗੇ ਤੇ ਕੌਮ ਬਚ ਨਹੀਂ ਸਕਦੀ, ਮਾਫ ਕਰਨਾ। ਇੱਕ ਅਕਾਲੀ ਦਲ ਬਣਿਆ, ਸਿਮਰਨਜੀਤ ਸਿੰਘ ਮਾਨ ਉਸ ਤੇ ਪ੍ਰਧਾਨ ਬਣੇ, ਉਸ ਤੋਂ ਕੌਣ ਮੁਨਕਰ ਹੋਇਆ? ਇਹ ਪੂਰੀ ਚੀਜ਼ਾਂ ਅੱਜ ਕੌਮ ਨੂੰ ਸਾਰੀਆਂ ਵਾਚਣੀਆਂ ਚਾਹੀਦੀਆਂ ਨੇ, ਇਹ ਸਾਰੀਆਂ ਚੀਜ਼ਾਂ ਸਾਨੂੰ ਐਨਾਲਾਈਜ਼ ਕਰਨੀਆਂ ਚਾਹੀਦੀਆਂ ਨੇ। ਜੋ ਅੰਮ੍ਰਿਤਸਰ ਦਾ ਐਲਾਨਨਾਮਾ ਹੈ, ਔਰ ਉਹ ਵੀ ਜਥੇਦਾਰ ਨੇ ਹੀ ਕੀਤਾ ਸੀ, ਉਹ ਜੋ ਅਕਾਲ ਤਖਤ ਦੇ ਜਥੇਦਾਰ ਨਹੀਂ ਸਨ? ਆਓ ਉਸ ਤੇ ਤੁਸੀਂ ਉੱਥੇ ਇਕੱਠੇ ਹੋ ਜਾਓ, ਉਸ ਨੂੰ ਬੁਨਿਆਦ ਬਣਾਓ ਜਾਂ ਸਰਬੱਤ ਖਾਲਸਾ ਕਰੋ। ਅਕਾਲੀ ਦਲ ਦੇ ਵਾਸਤੇ ਮੇਰੇ ਹਿਸਾਬ ਨਾਲ ਉਹ ਬੈਸਟ ਆਪਸ਼ਨ ਹੈ ਕਿ ਜਿਹੜਾ ਅੰਮ੍ਰਿਤਸਰ ਦਾ ਇਕਰਾਰਨਾਮਾ ਹੋਇਆ ਸੀ, ਉਸ ਤੇ ਇਹਨਾਂ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਸੀ, ਬਾਅਦ ਵਿੱਚ ਇਹ ਉਸ ਤੋਂ ਮੁਨਕਰ ਹੋ ਗਏ।
Akaal Channel ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਜੋ ਪੰਜਾਬ ਦੇ ਖਾਸ ਕਰਕੇ ਹਾਲਾਤ ਬਣੇ ਹੋਏ ਆ, ਇਹਦੇ ਉੱਤੇ ਸਾਰੇ ਸਿੱਖ ਚਿੰਤਤ ਆ, ਕਿਉਂਕਿ ਚਿੰਤਤ ਤਾਂ ਵਾ ਕਿਉਂਕਿ ਅਕਾਲ ਤਖਤ ਵਾਲੇ ਪਾਸੇ ਨਜ਼ਰਾਂ ਹੁੰਦੀਆਂ ਵਾ, ਐਸਜੀਪੀਸੀ ਵਾਲੇ ਲੋਕ ਵੇਖਦੇ ਆ ਜਾਂ ਅਕਾਲੀ ਦਲ ਵਾਲੇ ਪਾਸੇ ਨੂੰ। ਪਰ ਇਸ ਟਾਈਮ ਤੇ ਜੋ ਸਥਿਤੀ ਬਣੀ ਹੋਈ ਆ, ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਕਹਿੰਦੇ ਆ ਕਿ ਮੈਂ ਤੇ ਸੋਚਿਆ ਸੀ ਕਿ ਇਹ ਸੁਨੇਹਾ ਜਿਹੜਾ ਵਾ ਪੂਰੀ ਦੁਨੀਆ ਤੱਕ ਜਾਂਦਾ ਵਾ, ਪੂਰੀ ਕਾਇਨਾਤ ਸੁਣਦੀ ਹੋਊਗੀ, ਪੂਰਾ ਸਿੱਖ ਜਗਤ ਸੁਣਦਾ ਹੋਊਗਾ। ਪਰ ਜਦੋਂ ਕਹਿੰਦੇ ਆ ਕਿ ਇਹ ਸੁਨੇਹਾ ਤੇ ਅਕਾਲ ਤਖਤ ਸਾਹਿਬ ਦੀ ਚਾਰ ਦੀਵਾਰੀ ਦੇ ਵਿੱਚ ਰਹਿ ਜਾਂਦਾ, ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ, ਧਾਮੀ ਦਾ ਅਸਤੀਫਾ, ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ, ਉਸ ਤੋਂ ਬਾਅਦ ਦੇ ਵਿੱਚ ਨਵੀਂ ਐਗਜ਼ੈਕਟਿਵ ਜਿਹੜੀ ਕਿ ਇਸ ਟਾਈਮ ਤੇ ਕੰਮ ਕਰ ਰਹੀ ਆ, ਉਹ ਇੱਕ ਨਵੀਂ ਮੀਟਿੰਗ ਕਰਦੀ ਆ, ਉਹ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਆ, ਉਹਦੇ ਵਿੱਚ ਅਧਿਕਾਰਾਂ ਦੀ ਗੱਲ ਹੁੰਦੀ ਆ ਤੇ ਉਹ ਕਹਿੰਦੇ ਕਿ ਇਹ ਸਾਰਾ ਸਾਡਾ ਅਧਿਕਾਰ ਖੇਤਰ ਹੈ ਕਿ ਸਿੰਘ ਸਾਹਿਬ ਆਉਣ ਹੋਣ ਜਾਂ ਗ੍ਰੰਥੀ ਸਾਹਿਬਾਨ ਹੋਣ, ਅਸੀਂ ਲਾਹ ਵੀ ਸਕਦੇ ਹਾਂ ਤੇ ਲਾ ਵੀ ਸਕਦੇ ਹਾਂ, ਇਹ ਸਾਡਾ ਅਧਿਕਾਰ ਖੇਤਰ ਆ। ਜੇ ਆਪਾਂ ਪੰਜਾਬ ਦੇ ਸਿੱਖਾਂ ਤੋਂ ਬਾਹਰ ਦੇ ਸਿੱਖਾਂ ਦੀ ਗੱਲ ਕਰਦੇ ਹਾਂ, ਕਿਉਂਕਿ ਅਜੇ ਆਪਾਂ ਪੰਜਾਬ ਤੋਂ ਬਾਹਰ ਜੰਮੂ ਦਾ ਸਿੱਖ, ਹਰਿਆਣੇ ਦਾ ਸਿੱਖ ਜਾਂ ਦਿੱਲੀ ਦੇ ਸਿੱਖਾਂ ਦੀ ਗੱਲ ਕਰਦੇ ਹਾਂ, ਉਹ ਕੀ ਸੋਚਦੇ ਆ, ਯੂਕੇ ਦਾ ਸਿੱਖ ਹੋਵੇ, ਯੂਰਪ ਦਾ ਸਿੱਖ, ਉਹ ਕੀ ਸੋਚਦਾ, ਕੋਸ਼ਿਸ਼ ਕਰਾਂਗੇ ਉੱਥੋਂ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਾਡੇ ਨਾਲ ਇਸ ਵੇਲੇ ਜੰਮੂ ਕਸ਼ਮੀਰ ਤੋਂ ਵੀਰ ਸਾਡੇ ਨਾਲ ਜੁੜੇ ਹੋਏ ਆ, ਜਿਹੜੇ ਕਿ ਅੰਮ੍ਰਿਤਸਰ 'ਚ ਪਹੁੰਚੇ ਸੀ, ਇੱਕ ਪ੍ਰੋਗਰਾਮ ਸੀ, ਉਸ ਸੱਦੇ ਤੇ ਅੰਮ੍ਰਿਤਸਰ ਪਹੁੰਚੇ ਸੀ। ਗਿਆਨੀ ਹਰਪ੍ਰੀਤ ਸਿੰਘ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਸੀ, ਤਕਰੀਰਾਂ ਵੀ ਇਹਨਾਂ ਵੀਰਾਂ ਨੇ ਸੁਣੀਆਂ। ਸਰਦਾਰ ਨਰਿੰਦਰ ਸਿੰਘ ਜੀ ਜਿਹੜੇ ਖਾਲਸਾ ਜੀ ਸਾਡੇ ਨਾਲ ਜੁੜ ਚੁੱਕੇ ਆ, ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਨਰਿੰਦਰ ਸਿੰਘ ਜੀ, ਕਿਵੇਂ ਵੇਖਦੇ ਹੋ ਜੋ ਘਟਨਾਕ੍ਰਮ ਖਾਸ ਕਰਕੇ ਵਾਪਰ ਰਿਹਾ, ਕਿਉਂਕਿ ਤਖਤ ਸਾਹਿਬ ਵਾਲੇ ਪਾਸੇ ਸਾਰੇ ਨਿਗਾਹ ਟਿਕੀਆਂ ਹੋਈਆਂ ਇਸ ਟਾਈਮ?
ਬਿਲਕੁਲ, ਜੋ ਘਟਨਾਕ੍ਰਮ ਆਪ ਜੀ ਨੇ ਦਰੁਸਤ ਫਰਮਾਇਆ ਕਿ ਇਸ ਵਕਤ ਜੋ ਸਾਰਾ ਸਿੱਖ ਜਗਤ ਹੈ, ਮੈਂ ਸਮਝਦਾ ਕਿ ਉਹ ਚਿੰਤਤ ਹੈ। ਔਰ ਖਾਸ ਕਰ ਇਹਨਾਂ ਲੋਕਾਂ ਨੇ ਜੋ ਇੱਥੇ ਹਾਲਾਤ ਬਣਾ ਦਿੱਤੇ ਨੇ, ਕਿਉਂਕਿ ਪੰਜਾਬ ਜਿਹੜਾ ਹੈ, ਪੰਜਾਬ ਸਿੱਖੀ ਦਾ ਧੁਰਾ ਹੈ। ਪੰਜਾਬ ਸਾਡਾ, ਜਿੱਥੇ ਵੀ ਸਿੱਖ ਵਸਦਾ ਹੈ, ਸਾਡਾ ਜਿਹੜਾ ਪੇਕਾ ਹੈ, ਸਾਡੀ ਨਜ਼ਰ ਹਮੇਸ਼ਾ ਪੰਜਾਬ ਵਾਲੇ ਪਾਸੇ ਹੈ। ਔਰ ਖਾਸ ਕਰ ਅੱਜ ਜੋ ਦੇਸ਼ ਦੇ ਵਿੱਚ ਹਾਲਾਤ ਨੇ, ਆਪ ਜੀ ਦੇਖੋ ਕਿ ਅੱਜ ਦੇ ਜਿਹੜੇ ਹੁਕਮਰਾਨ ਨੇ, ਉਹ ਕਿੱਦਾਂ ਇੱਕ ਕਿਸਮ ਦੀ, ਮੈਂ ਸਪਸ਼ਟ ਕਹਾਂਗਾ ਕਿ ਉਹ ਇੱਕ ਆਪਣੇ ਧਰਮ ਨੂੰ, ਆਪਣੇ ਧਰਮ ਦੀ ਸਰਕਾਰ ਇੱਥੇ ਔਰ ਇੱਥੇ ਧਰਮ ਦਾ ਰਾਜ ਸਥਾਪਿਤ ਕਰਨ ਜਾ ਰਹੇ ਨੇ। ਔਰ ਉਸ ਦੇ ਨਾਲ ਨਾਲ ਉਹ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਔਰ ਸਾਡੀ ਜੋ ਸਿੱਖ ਕੌਮ ਹੈ, ਉਸ ਨੂੰ ਵੀ ਮੈਂ ਸਮਝਦਾ ਕਿਤੇ ਨਾ ਕਿਤੇ ਉਸ ਨੂੰ ਵੀ ਕਮਜ਼ੋਰ ਕਰਨ ਦੀ ਔਰ ਲਗਾਤਾਰ ਉਸ ਤੇ ਵੀ ਹਮਲੇ ਹੋ ਰਹੇ ਨੇ। ਔਰ ਇਸ ਦੇ ਮੱਦੇਨਜ਼ਰ ਜੋ ਹਾਲਾਤ ਇਹਨਾਂ ਅੱਜ ਸਾਡੇ ਕੁਝ ਸਿਆਸੀ ਲੋਕਾਂ ਨੇ ਇੱਥੇ ਬਣਾਏ ਨੇ ਔਰ ਖਾਸ ਕਰ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਸ੍ਰੀ ਅਕਾਲ ਤਖਤ ਸਾਹਿਬ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਡੀ ਸਿਰਮੌਰ ਧਾਰਮਿਕ ਸੰਸਥਾ ਹੈ ਸਿੱਖ ਕੌਮ ਦੀ, ਔਰ ਅਸੀਂ ਜਿਸ ਨੂੰ ਮਿੰਨੀ ਪਾਰਲੀਮੈਂਟ ਵੀ ਕਹਿੰਦੇ ਹਾਂ ਸਿੱਖੀ ਦੀ। ਉਹ ਅੱਜ ਤੁਸੀਂ ਦੇਖੋ ਕਿ ਵਾਕਈ ਜੋ ਹਾਲਾਤ ਨੇ ਔਰ ਕਿਉਂਕਿ ਸੋਸ਼ਲ ਮੀਡੀਆ ਦੇ ਕਰਕੇ ਅੱਜ ਜੋ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਅਸੀਂ ਵੀ ਜੰਮੂ ਕਸ਼ਮੀਰ ਵਿੱਚ ਵੀ ਸਿੱਖ ਬੈਠਾ, ਅਸੀਂ ਬੜੇ ਚਿੰਤਤ ਹਾਂ। ਤੇ ਔਰ ਅਸੀਂ ਬਿਲਕੁਲ ਲਗਾਤਾਰ ਅਸੀਂ ਇਹ ਸੋਚ ਰਹੇ ਹਾਂ ਕਿ ਭਾਈ ਕੌਮ ਨੂੰ ਇਹਨਾਂ ਹਾਲਾਤਾਂ ਦੇ ਵਿੱਚੋਂ ਬਾਹਰ ਕੱਢਣ ਦੇ ਵਾਸਤੇ ਕੋਈ ਯਤਨ ਹੋਣੇ ਚਾਹੀਦੇ ਨੇ।
ਕਿਸ ਤਰ੍ਹਾਂ ਖਾਲਸਾ ਜੀ, ਕਿਵੇਂ ਨਰਿੰਦਰ ਸਿੰਘ ਜੀ ਯਤਨ ਹੋਣੇ ਚਾਹੀਦੇ ਆ? ਕਿਸ ਤਰ੍ਹਾਂ ਦਾ ਯਤਨ? ਗਿਆਨੀ ਹਰਪ੍ਰੀਤ ਸਿੰਘ ਨੇ ਆਵਾਜ਼ ਚੁੱਕੀ ਸੀ 2 ਤਰੀਕ ਤੋਂ ਫੈਸਲੇ ਤੋਂ ਬਾਅਦ ਦੇ ਵਿੱਚ ਨਾ ਲੋਕ ਵੀ ਵੇਖ ਰਹੇ ਸੀ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਗੱਲਬਾਤ ਸੀ, ਉਹ ਕਿਤੇ ਨਾ ਕਿਤੇ ਅਕਾਲੀ ਫੂਲਾ ਸਿੰਘ ਦੁਬਾਰਾ ਲੋਕਾਂ ਦੇ ਵਿੱਚ ਘਰ ਕੀਤਾ। ਗੱਲਾਂ ਬਾਤਾਂ ਹੋਈਆਂ ਕਿ ਅਕਾਲੀ ਫੂਲਾ ਸਿੰਘ ਦੁਬਾਰਾ ਝਲਕ ਦਿਖੀ ਉਹਨਾਂ ਨੂੰ। ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਕਰਤੀ ਜਾਂਦੀ ਆ, ਫਿਰ ਸਿੰਘ ਸਾਹਿਬਾਨ ਦਾ ਬਿਆਨ ਆ ਜਾਂਦਾ ਜਿਹੜਾ ਕਿ ਸੋਸ਼ਲ ਮੀਡੀਆ ਤੇ ਗਿਆਨੀ ਰਘਬੀਰ ਸਿੰਘ ਦਾ। ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਜੀ ਕਹਿੰਦੇ ਨੈਤਿਕਤਾ ਤਾਂ ਅਸਤੀਫਾ ਦੇ ਦੇਣ।
ਦੇਖੋ ਜੀ, ਮੈਂ ਆਪ ਜੀ ਨੂੰ ਦੱਸਾਂ ਕਿ ਮੈਂ ਜਿਸ ਤਰ੍ਹਾਂ ਅਨੁਭਵ ਕਰਦਾ, ਕਿਉਂਕਿ ਮੈਂ ਵੀ ਲਗਾਤਾਰ ਇਸ ਸੰਘਰਸ਼ ਦੇ ਵਿੱਚ, ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿੱਚ ਰਿਹਾ, ਜਿਸ ਤਰ੍ਹਾਂ ਅੱਜ ਇੱਥੇ ਪ੍ਰੋਗਰਾਮ ਸੀ, ਭਾਈ ਪਰਮਜੀਤ ਸਿੰਘ ਜੀ ਖਾਲਸਾ, ਅਸੀਂ ਉਹਨਾਂ ਦੇ ਨਾਲ ਰਹੇ ਹਾਂ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਮੈਂ ਪੂਰੇ ਜੰਮੂ ਕਸ਼ਮੀਰ ਦਾ ਜਨਰਲ ਸਕੱਤਰ ਸਾਂ ਉਸ ਵਕਤ ਔਰ ਮੈਂ ਇੱਕ ਜੌਬ ਕਰਦਾ ਸਾਂ, ਮੈਂ ਹਾਈਲੀ ਕੁਆਲੀਫਾਈਡ ਸਾਂ, ਲੇਕਿਨ ਮੈਂ ਵੀ ਉਸ ਵਕਤ ਮੈਨੂੰ ਜੌਬ ਤੋਂ ਵੀ ਹੱਥ ਧੋਣੇ ਪਏ, ਮੈਂ ਲੰਬੀਆਂ ਜੇਲ੍ਹਾਂ ਕੱਟਣੀਆਂ ਪਈਆਂ। ਤੇ ਮੇਰੀ ਇਹ ਅਰਜ਼ ਹੈ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੈਂ ਇਸ ਨੂੰ ਇਸ ਨਜ਼ਰ ਦੇ ਨਾਲ ਦੇਖਦਾ ਹਾਂ ਕਿ ਆਪ ਜੀ ਦੇਖੋ ਕਿ ਖਾਸ ਕਰ ਜੋ ਮੌਜੂਦਾ ਅਕਾਲੀ ਦਲ ਹੈ, ਸਾਰਾ ਸਾਰਾ ਖਰਾਬਾ ਉੱਥੋਂ ਹੋਇਆ ਹੈ। ਮੌਜੂਦਾ ਅਕਾਲੀ ਦਲ ਜਿਹੜਾ ਹੈ, ਉਹ ਆਪਣੇ ਪੰਥਕ ਏਜੰਡੇ ਤੋਂ ਡਿਵੀਏਟ ਹੋ ਗਿਆ, ਉਹ ਲਗਾਤਾਰ ਡਿਵੀਏਟ ਹੁੰਦਾ ਰਿਹਾ। ਮੈਂ ਆਪ ਜੀ ਨੂੰ ਅੱਜ ਆ ਕੇ, ਅੱਜ ਇਹ ਹਾਲਾਤ ਬਣੇ ਨੇ, ਲੇਕਿਨ ਇਹ ਹਾਲਾਤ ਰਾਤੋਂ ਰਾਤ ਨਹੀਂ ਬਣੇ। ਮੇਰੀ ਇਹ ਗੁਜ਼ਾਰਿਸ਼ ਹੈ ਕਿ ਇਹ ਜਿਹੜੇ ਸਿੰਘ ਸਾਹਿਬ, ਅਗਰ ਉਹਨਾਂ ਨੇ ਇਹ ਸਿੰਘ ਸਾਹਿਬ ਜਦ ਤੱਕ ਉਹਨਾਂ ਦੇ ਨਾਲ ਚੱਲ ਰਹੇ ਸਨ, ਉਸ ਵਕਤ ਵੀ ਲਗਾਤਾਰ ਸਭ ਕੁਝ ਘਾਣ ਹੋ ਰਿਹਾ ਸੀ, ਸਾਡੇ ਨਾਲ ਸਾਡਾ ਨੁਕਸਾਨ ਹੋ ਰਿਹਾ ਸੀ, ਸਾਡੇ ਤੇ ਹਮਲੇ ਹੋ ਰਹੇ ਸਨ। ਮੈਂ ਇਹ ਵੀ ਸਵਾਲ ਕਰਦਾ ਕਿ ਇਹਨਾਂ ਸਿੰਘ ਸਾਹਿਬਾਂ ਨੂੰ ਇਹ ਉਸ ਵਕਤ ਕਿਉਂ ਨਹੀਂ ਬੋਲੇ? ਮਾਫ ਕਰਨਾ, ਕਿਉਂ? ਉਹਦਾ ਹਾਂ, ਉਹਦਾ ਕਾਰਨ ਇਹ ਹੈ ਕਿ ਮਾਫ ਕਰਨਾ, ਇਹ ਜਿਹੜੇ ਸਿੰਘ ਸਾਹਿਬ ਨੇ, ਇਹ ਸੁਖਬੀਰ ਬਾਦਲ ਦੇ ਲਿਫਾਫੇ ਚੋਂ ਨਿਕਲੇ ਹੋਏ ਸਿੰਘ ਸਾਹਿਬ ਨੇ, ਠੀਕ ਹੈ।
ਕੀ ਲੱਗਦਾ ਤੁਹਾਨੂੰ, ਕੀ ਕਾਰਨ?
ਜਿਹੜੀ ਸਾਡੀ ਕੌਮ ਦੀ ਵਿਧੀ ਸੀ, ਜਿਹੜਾ ਸਾਡਾ ਸਰਬੱਤ ਖਾਲਸਾ ਦੇ ਬਣੇ ਹੋਏ ਸਾਡੇ ਸਿੰਘ, ਸਾਡੇ ਜਿਹੜੇ ਜਥੇਦਾਰ ਸਾਹਿਬ ਨੇ, ਜਦ ਤੱਕ ਅਸੀਂ ਉੱਥੇ ਨਹੀਂ ਆਵਾਂਗੇ ਤੇ ਕੌਮ ਬਚ ਨਹੀਂ ਸਕਦੀ, ਮਾਫ ਕਰਨਾ।
ਜਿਸ ਤਰ੍ਹਾਂ ਔਰ ਅਕਾਲੀ ਦਲ ਦੀ ਜਿਹੜੀ ਗੱਲ ਹੈ, ਅਕਾਲੀ ਦਲ ਦਾ ਜਿਹੜਾ ਜਿਸ ਵਕਤ ਸਾਡੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਜੀ ਜਥੇਦਾਰ ਸਨ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਜਿਹੜਾ ਅੰਮ੍ਰਿਤਸਰ ਐਲਾਨਨਾਮਾ ਕੀਤਾ, ਉਸ ਤੋਂ ਕੌਣ ਮੁਨਕਰ ਹੋਇਆ? ਇੱਕ ਅਕਾਲੀ ਦਲ ਬਣਿਆ, ਸਿਮਰਨਜੀਤ ਸਿੰਘ ਮਾਨ ਉਸ ਦੇ ਪ੍ਰਧਾਨ ਬਣੇ, ਉਸ ਤੋਂ ਕੌਣ ਮੁਨਕਰ ਹੋਇਆ? ਇਹ ਪੂਰੀ ਚੀਜ਼ਾਂ ਅੱਜ ਕੌਮ ਨੂੰ ਸਾਰੀਆਂ ਵਾਚਣੀਆਂ ਚਾਹੀਦੀਆਂ ਨੇ, ਇਹ ਸਾਰੀਆਂ ਚੀਜ਼ਾਂ ਸਾਨੂੰ ਐਨਾਲਾਈਜ਼ ਕਰਨੀਆਂ ਚਾਹੀਦੀਆਂ ਨੇ। ਔਰ ਮੈਂ ਫਿਰ ਕਹਾਂਗਾ ਕਿ ਇਸ ਵਕਤ ਮੈਂ ਇਸ ਸੁਖਬੀਰ ਸਿੰਘ ਬਾਦਲ ਨੂੰ ਦੋਵੇਂ ਹੱਥ ਜੋੜ ਕੇ ਅਪੀਲ ਕਰਾਂਗਾ ਕਿ ਜ਼ਰਾ ਵੀ ਅਗਰ ਤੁਹਾਡੇ ਵਿੱਚ ਕੋਈ ਸਿੱਖੀ ਦੀ, ਤੁਸੀਂ ਆਪਣੇ ਆਪ ਨੂੰ ਸਿੱਖ ਸਮਝਦੇ ਹੋ, ਫੌਰਨ ਤੁਹਾਨੂੰ ਇਸ ਅਕਾਲੀ ਦਲ ਤੋਂ ਅਸਤੀਫਾ ਦੇ ਕੇ ਸਾਰੇ ਪੰਥਕ ਧਿਰਾਂ ਨੂੰ ਇਕੱਠੇ ਕਰਕੇ ਔਰ ਜਿਹੜਾ ਅੰਮ੍ਰਿਤਸਰ ਐਲਾਨਨਾਮਾ ਉਹਦੇ ਮੁਤਾਬਕ ਅਕਾਲੀ ਦਲ ਸਥਾਪਿਤ ਵਾਪਸ ਹੋਣਾ
ਅਸਤੀਫਾ ਤਾਂ ਦੇ ਦਿੱਤਾ ਵਾ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਤਾਂ ਗਿਆ ਹੋਇਆ ਵਾ, ਸ਼ਾਇਦ ਉਹਨਾਂ ਦੁਬਾਰਾ ਪ੍ਰਧਾਨਗੀ ਦੌੜ ਦੇ ਸ਼ਾਮਲ ਹੋ ਚੁੱਕੇ ਆ, ਇੱਕ ਵਾਰੀ ਅਸਤੀਫਾ ਗਿਆ ਹੋਇਆ ਉਹਨਾਂ ਦਾ।
ਦੇਖੋ ਜੀ, ਇਹ ਸਭ ਕੁਝ ਇਹ ਲੋਕ ਆਪਸ ਇੱਕ ਇੱਕ ਜੁੰਡਲੀ ਕਰ ਰਹੀ ਹੈ, ਇਹਦੇ ਵਿੱਚ ਕੌਮ ਸ਼ਾਮਲ ਨਹੀਂ ਹੈ। ਜਿਸ ਤਰ੍ਹਾਂ ਦਾਸ ਨੇ ਕਿਹਾ ਕਿ ਕਿਆ ਇਹਨਾਂ ਨੇ ਜਿਹੜੇ ਸਰਬੱਤ ਖਾਲਸਾ 10 ਲੱਖ ਤੋਂ ਵੱਧ ਇਕੱਠ ਹੋਇਆ ਹੈ, ਜਿੱਥੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਚੁਣਿਆ ਗਿਆ ਕੌਮ।
ਅੱਜ ਲੋੜ ਆ ਦੁਬਾਰਾ ਸਰਬੱਤ ਖਾਲਸੇ?
ਹਾਂ ਬਿਲਕੁਲ, ਅੱਜ ਸਰਬੱਤ ਖਾਲਸਾ ਦੀ ਲੋੜ ਹੈ। ਇਹਨਾਂ ਹਾਲਾਤਾਂ ਦੇ ਵਿੱਚ ਇੱਕ ਸਰਬੱਤ ਖਾਲਸਾ ਜ਼ਰੂਰ ਹੋਣਾ ਚਾਹੀਦਾ ਹੈ, ਜਿੱਥੇ ਸਾਰੀਆਂ ਪੰਥਕ ਧਿਰਾਂ ਨੂੰ, ਜਿਤਨੇ ਵੀ ਪੰਥਕ ਲੋਕ ਨੇ ਜਿਹੜੇ ਖਾਸ ਕਰ ਆਪਣੇ ਸਟੈਂਡ ਤੇ ਡਟੇ ਹੋਏ ਨੇ, ਪੰਥਕ ਹਿੱਤਾਂ ਵਾਸਤੇ ਡਟੇ ਹੋਏ ਨੇ, ਉਹ ਸਾਰੀਆਂ ਸ਼ਖਸੀਅਤਾਂ ਪੰਜਾਬ ਦੇ ਵਿੱਚੋਂ ਸਾਰੇ ਲੋਕ ਔਰ ਸਾਡੀਆਂ ਸਿੱਖ ਜਥੇਬੰਦੀਆਂ, ਸਾਡੀਆਂ ਪ੍ਰਚਾਰਕ ਜਥੇਬੰਦੀਆਂ, ਸਾਡੇ ਧਾਰਮਿਕ ਲੋਕ ਜਿਹੜੇ ਕਹਿੰਦੇ ਕਿ ਅਸੀਂ ਗੁਰੂ ਦੇ ਸਿੱਖ ਹਾਂ ਔਰ ਅਸੀਂ ਸਿਧਾਂਤ ਤੇ ਖੜ੍ਹੇ ਹਾਂ, ਉਹਨਾਂ ਸਾਰਿਆਂ ਨੂੰ ਇਸ ਵਕਤ ਸਿਰ ਜੋੜ ਕੇ ਇਕੱਠੇ ਹੋ ਕੇ ਬੈਠ ਕੇ ਔਰ ਮੈਂ ਸਮਝਦਾ ਕਿ ਇੱਕ ਸਰਬੱਤ ਖਾਲਸਾ ਕਰਨਾ ਚਾਹੀਦਾ ਹੈ। ਉਸ ਸਰਬੱਤ ਖਾਲਸਾ ਦੇ ਵਿੱਚ ਸਾਨੂੰ ਫੈਸਲੇ ਸਾਰੇ ਕਰਨੇ ਚਾਹੀਦੇ।
ਸਰਬੱਤ ਖਾਲਸਾ ਤੇ ਗਿਆਨੀ ਰਘਬੀਰ ਸਿੰਘ ਬੁਲਾ ਸਕਦੇ ਆ ਨਾ, ਤੁਸੀਂ ਕੀ ਅਪੀਲ ਕਰਨੀ ਚਾਹੋਗੇ ਸਿੰਘ ਸਾਹਿਬ ਨੂੰ, ਅਕਾਲ ਤਖਤ ਸਾਹਿਬ?
ਦੇਖੋ ਜੀ, ਮਾਫ ਕਰਨਾ, ਗਿਆਨੀ ਰਘਬੀਰ ਸਿੰਘ ਜੀ ਵੀ ਇਹਨਾਂ ਦੇ ਸਿਸਟਮ ਵਿੱਚੋਂ ਹੀ ਨਿਕਲੇ।
ਫਿਰ ਸਰਬੱਤ ਖਾਲਸਾ ਕੌਣ ਬੁਲਾਊਗਾ?
ਅਗਰ ਉਹ ਬੁਲਾਉਣ, ਮੈਂ ਕਹਿੰਦਾ ਅਗਰ ਉਹ ਜੁਰਤ ਕਰਨ, ਠੀਕ ਹੈ। ਹੁਣ ਜਿਸ ਤਰ੍ਹਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਬੋਲ ਰਹੇ ਨੇ, ਲੇਕਿਨ ਉਹਨਾਂ ਨੂੰ ਇਹ ਚੀਜ਼ਾਂ ਪਹਿਲੇ ਬੋਲਣੀਆਂ ਚਾਹੀਦੀਆਂ ਸਨ। ਉਸ ਵਕਤ ਲਗਾਤਾਰ ਜੋ ਘਾਣ ਸਿੱਖ ਕੌਮ ਦਾ ਔਰ ਖਾਸ ਕਰ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਦਾਸ ਨੇ ਕਿਹਾ ਕਿ ਪੰਜਾਬ ਸਿੱਖੀ ਦਾ ਧੁਰਾ ਹੈ, ਸਾਡੀ ਸਿੱਖ ਡੋਮੀਨੇਟਡ ਸਟੇਟ ਹੈ ਸਾਡੀ ਇੱਕ ਕਿਸਮ ਦੀ, ਉਹਦੇ ਹਿੱਤਾਂ ਵਾਸਤੇ ਉਹਦੇ ਕਿਤਨੇ ਜੋ ਪੋਲੀਟੀਕਲ ਕਿਤਨੇ ਬਲੰਡਰਸ ਹੋਏ, ਸਾਡੇ ਕਿਸਾਨਾਂ ਨਾਲ ਕੀ ਹੋਇਆ, ਇਹਨਾਂ ਦਾ ਕੀ ਰੋਲ ਰਿਹਾ ਉਸ ਵਕਤ, ਸਾਡੇ ਇਹਨਾਂ ਜਥੇਦਾਰਾਂ ਦਾ, ਸਾਡੇ ਇਸ ਅਕਾਲੀ ਦਲ ਦਾ ਕੀ ਰੋਲ ਸੀ? ਇਹ ਕੌਮ ਨੂੰ ਸਭ ਚੀਜ਼ਾਂ ਦਿਖਣੀਆਂ ਚਾਹੀਦੀਆਂ ਨੇ। ਇਸ ਕਰਕੇ ਇਸ ਦਾ ਇਹੀ ਹੱਲ ਹੈ ਕਿ ਇਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੌਮ ਦੇ ਗਲੋਂ ਇਹਨਾਂ ਨੂੰ ਪਰੇ ਹੋ ਜਾਣਾ ਚਾਹੀਦਾ, ਉਤਰ ਜਾਣਾ ਚਾਹੀਦਾ ਔਰ ਸਰਬੱਤ ਖਾਲਸਾ ਕਰਕੇ। ਔਰ ਅਗਰ ਇਹ ਜਥੇਦਾਰ ਸਾਹਿਬ, ਜਿਸ ਤਰ੍ਹਾਂ ਆਪ ਜੀ ਨੇ ਕਿਹਾ ਕਿ ਗਿਆਨੀ ਰਘਬੀਰ ਸਿੰਘ ਜੀ, ਅਗਰ ਉਹਨਾਂ ਨੂੰ ਵੀ ਮੇਰੀ ਅਪੀਲ ਹੈ ਕਿ ਉਹ ਸਰਬੱਤ ਖਾਲਸਾ ਬੁਲਾਉਣ। ਸਾਡੀ ਜਦ ਵਿਧੀ ਸੀ, ਤੁਸੀਂ ਅਕਾਲੀ ਫੂਲਾ ਸਿੰਘ ਦੀ ਗੱਲ ਕਰਦੇ ਹੋ ਤਾਂ ਬੁਲਾਓ ਸਰਬੱਤ ਖਾਲਸਾ, ਤੁਸੀਂ ਬੁਲਾਓ, ਆਪਣੇ ਆਪ ਅਕਾਲੀ ਫੂਲਾ ਸਿੰਘ ਨਿਕਲ ਆਏਗਾ, ਆਪਣੇ ਆਪ ਕੌਮ ਦੀ ਲੀਡਰਸ਼ਿਪ ਨਿਕਲੇਗੀ। ਇਹ ਸਾਰੇ ਲੋਕ ਜਿਹੜੇ ਨੇ, ਮਾਫ ਕਰਨਾ, ਇਹ ਸਾਰੇ ਲੋਕ ਸਰਕਾਰ ਦੇ ਨਾਲ ਮਿਲ ਕੇ ਸਾਨੂੰ, ਸਾਡੀਆਂ ਸੰਸਥਾਵਾਂ ਨੂੰ ਸਾਨੂੰ ਦਬਾ ਰਹੇ ਨੇ ਔਰ ਆਪਣਾ ਜਿਹੜਾ ਰਾਜ ਸੱਤਾ ਬਸ ਹੋਰ ਕੁਝ ਨਹੀਂ ਹੈ, ਆਪਣਾ ਬਿਜ਼ਨਸ, ਇਹਨਾਂ ਨੂੰ ਕੌਮ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਇਸ ਕਰਕੇ
ਹੁਣ ਅਕਾਲੀ ਦਲ, ਕਿਹੜੇ ਅਕਾਲੀ ਦਲ ਵੱਲ ਲੋਕ ਵੇਖਣ? ਇੱਕ ਪਾਸੇ ਅਕਾਲੀ ਦਲ ਬਾਦਲ ਦੀ ਗੱਲ ਕਰਦੇ ਆ, ਤੁਸੀਂ ਸਿਮਰਨਜੀਤ ਸਿੰਘ ਮਾਨ ਦੇ ਅਕਾਲੀ ਦਲ ਦੀ ਗੱਲ ਕਰਦੇ ਹੋ, ਵਾਰਸ ਪੰਜਾਬ ਵੱਲੋਂ ਇੱਕ ਅਕਾਲੀ ਦਲ ਨਵਾਂ ਬਣ ਚੁੱਕਾ ਵਾ, ਬਹੁਤਾਤ ਅਕਾਲੀ ਦਲ ਹੋ ਚੁੱਕੇ ਆ।
ਦੇਖੋ, ਮਾਫ ਕਰਨਾ, ਤੁਸੀਂ ਆਪਣਾ ਇਤਿਹਾਸ ਪੜ੍ਹ ਕੇ ਦੇਖੋ ਕਿ ਕਿਤੇ ਨਾ ਕਿਤੇ ਜੋ ਲਗਾਤਾਰ ਇੱਥੇ ਸਰਕਾਰਾਂ ਰਹੀਆਂ ਨੇ, ਖਾਸ ਕਰ 47 ਤੋਂ ਬਾਅਦ ਅਸੀਂ ਇਸ ਮੁਲਕ ਦੇ ਵਾਸਤੇ ਇਤਨੀ ਕੁਰਬਾਨੀ ਦੇ ਕੇ, 90% ਤੋਂ ਵੱਧ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਅਸੀਂ ਇਸ ਖਿੱਤੇ ਨੂੰ ਵੀ ਆਜ਼ਾਦ ਕੀਤਾ। ਲੇਕਿਨ ਉਸ ਤੋਂ ਬਾਅਦ ਲਗਾਤਾਰ ਸਾਡੇ ਨਾਲ ਸਾਜ਼ਿਸ਼ਾਂ ਹੋ ਰਹੀਆਂ ਨੇ, ਸਰਕਾਰ ਵੀ ਸਾਜ਼ਿਸ਼ਾਂ ਕਰ ਰਹੀ ਹੈ। ਤੁਸੀਂ ਇਹ ਸਮਝੋ ਕਿ ਇਹ ਜੋ ਕੁਝ ਹੋ ਰਿਹਾ, ਇਹਦੇ ਵਿੱਚ ਉਹਨਾਂ ਦਾ ਵੀ ਹੱਥ ਹੈ ਕਿ ਇਹ ਉਹ ਸਹੀ ਨੁਮਾਇੰਦੇ ਸਿੱਖ ਪੰਥ ਦੀ ਗੱਲ ਕਰਨ ਵਾਲੇ, ਸਾਡੀਆਂ ਜਿਹੜੀਆਂ ਪੋਲੀਟੀਕਲ ਐਸਪੀਰੇਸ਼ਨਸ ਨੇ, ਆਕਾਂਖਿਆਵਾਂ ਨੇ, ਸਾਡਾ ਜਿਹੜਾ ਇੱਕ ਏਜੰਡਾ ਹੈ ਔਰ ਸਾਡੇ ਨਾਲ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸਨ ਇਸ ਮੁਲਕ ਦੀ ਸਰਕਾਰ ਨੇ, ਉਹਨਾਂ ਦੀ ਗੱਲ ਨਾ ਕਰੇ ਕੋਈ। ਇਹ ਆਪਣੇ ਪਪਟਸ ਕ੍ਰੀਏਟ ਰੱਖਣਾ ਚਾਹੁੰਦੇ ਨੇ। ਉਹਦੇ ਵਾਸਤੇ ਮੇਰੀ ਇਹ ਗੁਜ਼ਾਰਿਸ਼ ਹੈ ਕਿ ਜਿਸ ਤਰ੍ਹਾਂ ਆਪ ਜੀ ਨੇ ਕਿਹਾ ਅਕਾਲੀ ਦਲ, ਮੈਂ ਦਾਸ ਨੂੰ ਪਹਿਲਾਂ ਵੀ ਕਿਹਾ ਆਪ ਜੀ ਨੂੰ ਕਿ ਜੋ ਅੰਮ੍ਰਿਤਸਰ ਦਾ ਐਲਾਨਨਾਮਾ ਹੈ ਔਰ ਉਹ ਵੀ ਜਥੇਦਾਰ ਨੇ ਹੀ ਕੀਤਾ ਸੀ, ਉਹ ਜੋ ਅਕਾਲ ਤਖਤ ਦੇ ਜਥੇਦਾਰ ਨਹੀਂ ਸਨ? ਆਓ ਉਸ ਤੇ ਤੁਸੀਂ ਉੱਥੇ ਇਕੱਠੇ ਹੋ ਜਾਓ, ਉਸ ਨੂੰ ਬੁਨਿਆਦ ਬਣਾਓ ਜਾਂ ਸਰਬੱਤ ਖਾਲਸਾ ਕਰੋ। ਅਕਾਲੀ ਦਲ ਦੇ ਵਾਸਤੇ ਮੇਰੇ ਹਿਸਾਬ ਨਾਲ ਉਹ ਬੈਸਟ ਆਪਸ਼ਨ ਹੈ ਕਿ ਜਿਹੜਾ ਅੰਮ੍ਰਿਤਸਰ ਦਾ ਇਕਰਾਰਨਾਮਾ ਹੋਇਆ ਸੀ, ਉਸ ਤੇ ਇਹਨਾਂ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਸੀ, ਬਾਅਦ ਵਿੱਚ ਇਹ ਉਸ ਤੋਂ ਮੁਨਕਰ ਹੋ ਗਏ। ਇਸ ਕਰਕੇ ਉੱਥੋਂ ਬੁਨਿਆਦ ਬਣਾ ਕੇ ਅਸੀਂ ਕੌਮ ਨੂੰ ਇੱਕ ਕਰ ਸਕਦੇ ਹਾਂ।
ਜੰਮੂ ਕਸ਼ਮੀਰ ਦੀ ਸੰਗਤ ਜਾਂ ਵਿਦੇਸ਼ੀ ਸੰਗਤ ਹੁਣ ਜੋ ਸੋਚ ਰਹੀ ਆ, ਜੋ ਹਾਸੋਹੀਣੀ ਸਥਿਤੀ ਬਣੀ ਹੋਈ ਹੈ ਇਸ ਟਾਈਮ ਦੇ ਉੱਤੇ, ਖਾਸ ਕਰਕੇ ਕੌਮ ਦੇ ਵਿੱਚ, ਇਹਨੂੰ ਸੇਧ ਦੇਣ ਵਾਸਤੇ ਤੇ ਗਿਆਨੀ ਰਘਬੀਰ ਸਿੰਘ ਅੱਗੇ ਆਣ ਕੇ ਤੁਹਾਨੂੰ ਲੱਗਦਾ ਕਿ ਉਹ ਸਰਬੱਤ ਖਾਲਸਾ ਬੁਲਾਉਣ ਤੇ ਇਹਦੇ ਨਾਲ ਹੀ ਵਾਪਸੀ ਹੋ ਸਕਦੀ ਹੈ ਫਿਰ?
ਬਿਲਕੁਲ, ਮੈਂ ਦੇਖੋ, ਇਹ ਮੇਰੀ ਸੁਜੈਸ਼ਨ ਹੈ, ਮੈਂ ਇੱਕ ਇੰਡੀਵਿਜੂਅਲ ਹਾਂ, I am from Jammu and Kashmir. ਲੇਕਿਨ ਇਹਦੇ ਵਿੱਚ ਜਿਸ ਤਰ੍ਹਾਂ ਦਾਸ ਨੇ ਪਹਿਲਾਂ ਕਿਹਾ ਕਿ ਇਹਦੇ ਵਾਸਤੇ ਸਾਡੀਆਂ ਜਿਹੜੀਆਂ ਜਿਤਨੀਆਂ ਵੀ ਸਿੱਖ ਸੰਸਥਾਵਾਂ ਨੇ, ਸਾਡੇ ਪੰਥਕ ਲੋਕ ਨੇ, ਇੱਕ ਇਮੀਡੀਏਟਲੀ, ਮਾਫ ਕਰਨਾ, ਇਮੀਡੀਏਟਲੀ ਗਿਆਨੀ ਰਘਬੀਰ ਸਿੰਘ ਜੀ ਨੂੰ ਇੱਕ ਇਕੱਤਰਤਾ ਬੁਲਾਉਣੀ ਚਾਹੀਦੀ ਹੈ ਉਹਨਾਂ ਲੋਕਾਂ ਦੀ, ਉੱਥੇ ਵਿਚਾਰ ਵਟਾਂਦਰਾ ਕਰਕੇ ਇੱਕ ਨਿਰਣਾ ਲੈਣਾ ਚਾਹੀਦਾ, ਹੋ ਸਕਦਾ ਹੈ। ਲੇਕਿਨ ਇਹ ਉਪਰਾਲਾ ਕਿਉਂ ਨਹੀਂ ਕਰ ਰਹੇ ਹੋ?
ਗਿਆਨੀ ਰਘਬੀਰ ਸਿੰਘ ਇੱਕ ਗੱਲ ਹੋਰ ਵੀ ਕਹਿੰਦੇ ਆ, ਜਦੋਂ ਪ੍ਰੈਸ ਨਾਲ ਗੱਲਬਾਤ ਕਰਕੇ ਅੰਦਰੂਨੀ ਕਮੇਟੀ ਦੀ ਮੀਟਿੰਗ ਹੁੰਦੀ ਹੈ, ਅੰਦਰੂਨੀ ਕਮੇਟੀ ਦੇ ਮੈਂਬਰ ਸਾਹਿਬਾਨ ਉਹਨਾਂ ਨੂੰ ਮਿਲਦੇ ਆ ਤੇ ਉਸ ਤੋਂ ਬਾਅਦ ਚ ਅਗਲੇ ਦਿਨ ਪ੍ਰੈਸ ਨੂੰ ਮਿਲਦੇ ਆ। ਉਹ ਕਹਿੰਦੇ ਮੈਂ ਸੋਚਦਾ ਕਿ ਵਿਸ਼ਵ ਵਿਆਪੀ ਸੁਨੇਹਾ ਹੁੰਦਾ ਅਕਾਲ ਤਖਤ ਸਾਹਿਬ ਦਾ, ਪਰ ਪਤਾ ਲੱਗਾ ਕਿ ਇਹ ਕੇਵਲ ਚਾਰ ਦੀਵਾਰੀ ਦੇ ਵਿੱਚ, ਅਕਾਲ ਤਖਤ ਸਾਹਿਬ ਦੀ ਚਾਰ ਦੀਵਾਰੀ ਦੇ ਵਿੱਚ ਰਹਿ ਜਾਂਦਾ।
ਇਹ ਉਹਨਾਂ ਵੱਲੋਂ, ਮੈਂ ਦਾਸ ਨੇ ਜਿੱਦਾਂ ਪਹਿਲਾਂ ਕਿਹਾ ਹੈ, ਜੋ ਕੁਝ ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਹ ਉਹਨਾਂ ਵੱਲੋਂ ਸਥਾਪਿਤ ਕੀਤੇ ਜਥੇਦਾਰਾਂ ਦੀ ਸੋਚ ਹੈ। ਮਾਫ ਕਰਨਾ, ਇਹ ਉਹਨਾਂ ਵੱਲੋਂ ਸਥਾਪਿਤ ਜਥੇ, ਇਹ ਉਹਨਾਂ ਦੀ ਜੁੰਡਲੀ ਦੀ ਸੋਚ ਹੈ। ਕੌਮ ਦੇ ਜਿਹੜੇ ਜਥੇਦਾਰ ਹੋਣਗੇ, ਜਿਸ ਤਰ੍ਹਾਂ ਸਰਬੱਤ ਖਾਲਸਾ ਦੇ, ਉਹਨਾਂ ਨੂੰ ਪਤਾ ਹੈ ਅਕਾਲ ਤਖਤ ਦਾ ਜਿਹੜਾ ਹੁਕਮਨਾਮਾ, ਜੋ ਅਕਾਲ ਤਖਤ ਦਾ ਫਰਮਾਨ ਹੈ, ਜੋ ਅਕਾਲ ਤਖਤ ਦਾ ਹੁਕਮ ਹੈ, ਉਹ ਸਰਵ ਵਿਆਪੀ ਹੈ, ਉਹ ਵਾਕਈ ਸਰਵ ਵਿਆਪੀ ਹੈ। ਠੀਕ ਹੈ, ਕਿਉਂਕਿ ਇਸ ਵਕਤ ਇਹਨਾਂ ਨੇ, ਬਾਦਲ ਦੀ ਜੁੰਡਲੀ ਨੇ, ਇਹਨਾਂ ਨੇ ਜੋ ਹੈ, ਇਹਨਾਂ ਨੇ ਸਾਰੀਆਂ ਸਾਡੀਆਂ ਸੰਸਥਾਵਾਂ ਨੂੰ ਇੱਕ ਕਿਸਮ ਦਾ ਹਿਪਨੋਟਾਈਜ਼ ਕਰਕੇ, ਆਪਣੇ ਅੰਡਰ ਕੰਟਰੋਲ 'ਚ ਕਰਕੇ, ਸਰਕਾਰ ਦੇ ਨਾਲ ਮਿਲ ਕੇ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਦਿੱਤਾ ਹੈ। ਅਦਰਵਾਈਜ਼ ਬਿਲਕੁਲ ਸਾਡਾ ਜੋ ਵਿਰਾਸਤ ਹੈ, ਸਾਡੀ ਇਤਿਹਾਸ ਹੈ, ਤੁਹਾਡੇ ਸਾਹਮਣੇ ਪੂਰਾ ਸਾਡਾ ਗੌਰਵਮਈ ਇਤਿਹਾਸ ਪਿਆ ਦਾ ਹੈ, ਕਿਸ ਤਰ੍ਹਾਂ ਜਥੇਦਾਰ ਵਿਚਰਨੇ ਅਕਾਲ ਤਖਤ ਸਾਹਿਬ ਦੀ ਕੀ ਹੈ, ਸਭ ਕੁਝ ਕਲੀਅਰ ਹੈ। ਲੇਕਿਨ
2 ਤਰੀਕ ਦੇ ਫੈਸਲੇ ਨੂੰ ਸਰਦਾਰ ਸਾਹਿਬ ਕਿਵੇਂ ਵੇਖਦੇ ਹੋ? 2 ਤਰੀਕ ਨੂੰ ਫੈਸਲਾ ਠੀਕ ਸੀ ਜੋ ਅਕਾਲ ਤਖਤ ਸਾਹਿਬ ਤੋਂ ਲਿਆ ਗਿਆ ਅਕਾਲੀ ਦਲ ਬਾਦਲ ਦੇ ਵਿਰੋਧ ਦੇ ਵਿੱਚ?
ਦੇਖੋ, ਉਹਨਾਂ ਨੇ ਕਿਸੇ ਹੱਦ ਤੱਕ ਮੈਂ ਸਮਝਦਾ ਕਿ ਉਹਨਾਂ ਨੇ ਜੁਰਤ ਕੀਤੀ ਹੈ, ਉਹਨਾਂ ਨੇ ਠੀਕ ਫੈਸਲਾ ਲਿਆ ਹੈ, ਲੇਕਿਨ ਉਹਨਾਂ ਨੂੰ ਕਿਸ ਤਰ੍ਹਾਂ ਉਸ ਨੂੰ ਉਹਨਾਂ ਨੇ ਵੀਟੋ ਕਰ ਦਿੱਤਾ। ਕੌਮ ਤੇ ਇਸ ਗੱਲ ਤੇ ਚਿੰਤਤ ਹੈ। ਫਿਰ ਜਥੇਦਾਰਾਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਕਿ ਅਸੀਂ ਕਿਉਂਕਿ ਗਲਤ ਵਿਧੀ ਦੇ, ਉਹ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਅਸੀਂ ਗਲਤ ਵਿਧੀ ਦੇ ਨਾਲ ਬਣੇ ਹੋਏ ਜਥੇਦਾਰ ਹਾਂ। ਜੇ ਉਹ ਸਰਬੱਤ ਖਾਲਸਾ ਦੇ ਬਣੇ ਹੋਏ ਕੌਮ ਦੇ ਜਥੇਦਾਰ ਹੁੰਦੇ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਇਹ ਸੁਖਬੀਰ ਬਾਦਲ ਇਦਾਂ ਦੀ ਹਰਕਤ ਕਰ ਜਾਂਦਾ।
ਅਸਤੀਫਾ ਬਹੁਤ ਲੇਟ ਆਉਂਦਾ ਵਾ। 7 ਮੈਂਬਰੀ ਕਮੇਟੀ ਬਣਾਈ ਗਈ ਸੀ ਸਿੰਘ ਸਾਹਿਬਾਨਾਂ ਵੱਲੋਂ, ਹੁਣ ਆਣ ਕੇ ਇੱਕ ਦੋ ਮੀਟਿੰਗ ਹੋਈਆਂ ਵਾ, ਧਾਮੀ ਸਾਹਿਬ ਦਾ ਅਸਤੀਫਾ ਆਉਂਦਾ। ਕਿਰਪਾਲ ਸਿੰਘ ਬਡੂੰਗਰ, ਜਿਨ੍ਹਾਂ ਦਾ ਸਤਿਕਾਰ ਕਰਦੇ ਸੰਗਤ ਸਾਰੇ ਸਤਿਕਾਰ ਜੇ ਵੀ ਕਰਦੀ ਹੈ ਹਨਾ, ਉਹਨਾਂ ਵੱਲੋਂ ਅਸਤੀਫਾ ਦਿੱਤਾ ਜਾਂਦਾ 7 ਮੈਂਬਰੀ ਕਮੇਟੀ।
ਇਹ ਸਭ ਉਸ ਜੁੰਡਲੀ ਦੇ ਪਪੇਟ ਸਨ ਔਰ ਇਹ ਸਾਰੇ ਭਗੌੜੇ ਹੋਏ, ਔਰ ਜਿਸ ਵਕਤ ਉਹਨਾਂ ਨੂੰ ਆਦੇਸ਼ ਆਇਆ ਇਸ ਲਾਸਟ ਮੂਮੈਂਟ ਤੇ, ਇਹ ਭਗੌੜੇ ਹੋ ਗਏ। ਇਹ ਪੰਥ ਨੂੰ ਪਿੱਠ ਦੱਸ ਗਏ। ਇਹਨਾਂ ਸਾਰਿਆਂ ਨੇ ਪੰਥ ਨੂੰ ਪਿੱਠ ਦੱਸੀ ਹੈ, ਬਿਲਕੁਲ ਇਹ ਸਪਸ਼ਟ ਹੈ, ਇਹਨਾਂ ਨੇ ਪਿੱਠ ਦੱਸੀ ਹੈ। ਅਗਰ ਅਦਰਵਾਈਜ਼ ਇਹ ਪੰਥਕ ਹੁੰਦੇ, ਇਹ ਖੜੇ ਹੋ ਜਾਂਦੇ, ਡਟ ਜਾਂਦੇ, ਕਹਿੰਦੇ ਠੀਕ ਹੈ, ਤੁਸੀਂ ਆਓ, ਅਸੀਂ ਸਾਰਿਆਂ ਨੂੰ ਇਕੱਤਰ ਕਰੀਏ, ਹੁਕਮਨਾਮੇ ਦੀ ਪਾਲਣਾ ਕਰੀਏ, ਕਮ ਸੇ ਕਮ ਸਾਰੀ ਕੌਮ ਨੂੰ ਇਕੱਤਰ ਕਰੀਏ।
ਧੰਨਵਾਦ ਜੀ। ਸਰਦਾਰ ਨਰਿੰਦਰ ਸਿੰਘ ਸਾਡੇ ਨਾਲ ਸੀ, ਜੰਮੂ ਤੋਂ ਆ। ਕਹਿੰਦੇ ਸਿੱਖ ਚਿੰਤਕ ਆ ਇਸ ਟਾਈਮ ਦੇ ਉੱਤੇ, ਸਿੱਖ ਚਿੰਤਾ ਦੇ ਵਿੱਚ, ਇਹ ਵੀ ਸਿੱਖ ਚਿੰਤਕ ਹੀ ਆ। ਇਸ ਟਾਈਮ ਫੈਡਰੇਸ਼ਨ ਦੇ ਪ੍ਰੋਗਰਾਮ ਦੇ ਵਿੱਚ ਆਏ ਸੀ, ਚਿੰਤਾ ਜ਼ਾਹਰ ਕੀਤੀ ਹੈ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਸਵਾਲ ਖੜੇ ਕੀਤੇ ਆ। ਕਹਿੰਦੇ ਕਿ ਜਦੋਂ ਉਧਰਲੇ ਪਾਸੇ ਸੀ, ਉਸ ਪਾਲੇ ਦੇ ਵਿੱਚ ਸੀ, ਉਦੋਂ ਸਵਾਲ ਖੜੇ ਘੱਟ ਕੀਤੇ ਗਏ, ਪਰ ਹੁਣ ਅਸੀਂ ਸਵਾਲ ਵੀ ਖੜੇ ਕਰ ਰਹੇ ਹਾਂ। ਗਿਆਨੀ ਰਘਬੀਰ ਸਿੰਘ ਇਸ ਟਾਈਮ ਤੇ ਸਰਬੱਤ ਖਾਲਸਾ ਬੁਲਾਉਣੇ ਵੀ ਸਰਦਾਰ ਨਰਿੰਦਰ ਸਿੰਘ ਨੇ ਕਿਹਾ ਕਿ ਸਰਬੱਤ ਖਾਲਸਾ ਬਣਾਉਣ ਸਿੰਘ ਸਾਹਿਬਾਨ, ਕਿਉਂਕਿ ਕੌਮ ਨੂੰ ਇਸ ਦੁਬਿਧਾ ਦੇ ਵਿੱਚੋਂ, ਪੰਥ ਨੂੰ ਇਸ ਦੁਬਿਧਾ ਤੋਂ ਕੱਢਣ ਵਾਸਤੇ ਇੱਕੋ ਇੱਕ ਸਥਾਈ ਹੱਲ ਆ ਕਿ ਸਰਬੱਤ ਖਾਲਸਾ ਹੋਵੇ ਤੇ ਸਰਬੱਤ ਖਾਲਸਾ ਵੱਲੋਂ ਲਏ ਗਏ ਫੈਸਲੇ ਹੀ ਸ਼ਾਇਦ ਕੌਮ ਨੂੰ ਸਹੀ ਦਿਸ਼ਾ ਦੇ ਸਕਦੇ ਆ। ਉਹਦੇ ਵੱਲੋਂ ਐਲਾਨੇ ਗਏ ਜਥੇਦਾਰ ਜਿਹੜੇ ਹੈਗੇ ਆ, ਉਹ ਸਰਬੱਤ ਖਾਲਸਾ ਦੇ ਜਥੇਦਾਰ ਹੀ ਆ, ਜਿਹੜਾ ਕਿ ਸਹੀ ਸੁਨੇਹਾ ਵੀ ਦੇ ਸਕਦੇ ਆ ਤੇ ਸਹੀ ਫੈਸਲੇ।